ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਚਰਚਾ ਹੋਈ ਡੀਆਈਜੀ ਹਰਜਨ ਭੁੱਲਰ ਕੋਲੋਂ ਮਹਿੰਗੀਆਂ ਘੜੀਆਂ ਦੀ ਤੇ ਹੁਣ ਚਰਚਾ ਚੱਲਦੀ ਐ ਸਮਰਾਲਾ ਫਾਰਮ ਹਾਊਸ ਤੋਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਦੀ ਤੇ ਇੱਕ ਸਬੇ ਮਰਾੜ ਦਾ ਜਿਹੜਾ ਗਾਣਾ ਆਇਆ ਨਵਾਂ ਤੁਸੀਂ ਚੰਗੀਤ ਨਾਲ ਸੁਣਿਆ ਮੈਂ ਵੀ ਸੁਣਿਆ ਸੁੱਕ ਲੈਣੋ ਦੀ ਬਹੁਤ ਵਧੀਆ ਔਰ ਤਰੀਕੇ ਦੇ ਨਾਲੋਂ ਮੁੰਡਾ ਗੱਲ ਕਹਿੰਦਾ ਉਹਦੇ ਵਿੱਚ ਇੱਕ ਅੰਤਰਾ ਉਹਨੇ ਗਾਇਆ ਜਦੋਂ ਉਹ ਧਰਤੀ ਤੇ ਪੈਰ ਕਿਉਂ ਨਹੀਂ ਲੱਗਦੇ ਔਰ ਨਾਲੇ ਕਿਹਾ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਕਾਲਾ ਕੀ ਵੇ ਲਿਆਂਦੀ ਐ ਕੂਈ ਨੂੰ ਊਠਾਂ ਵਾਲੇ ਸ਼ਹਿਰ ਤੋਂ ਇਦਾਂ ਦਾ ਕੁਛ ਉਹਨੇ ਕਾਇਆ ਪਰ ਮੈਂ ਜਿਹੜੀ ਗੱਲ ਕਰਨੀ ਆ ਨਾ ਹਰਜਨ ਸਿੰਘ ਭੁੱਲਰ ਦੇ ਕੋਲੋਂ ਇੱਕ ਡਾਇਰੀ ਫੜੀ ਗਈ ਹੈ ਫੜੀ ਗਈ ਹੈ ਜਾਂ ਹਲੇ ਫੜਨੀ ਹੈ ਇਹ ਸੀਬੀਆਈ ਦੀ ਇੱਕ ਜਾਂਚ ਦਾ ਵਿਸ਼ਾ ਹੈਗਾ ਉਹਨਾਂ ਨੇ ਕਿਹਾ ਕਿ ਸੱਬਿਆ ਕਿਉਂ ਲੱਗਦੇ ਨਾ ਧਰਦੀ ਦੇ ਪੈਰ ਵੇ ਮਤਲਬ ਵਿੱਕੀ ਖਾਦਾ ਹੁੰਦਾ ਤਾਂ ਉਹਨੇ ਕਿਹਾ ਕਿ ਜਿਹੜੀ ਮੈਂ ਕੋਇਨ ਲਿਆਂਦੀ ਐ ਨਾ ਫੀਮ ਨੂੰ ਕਿਹਾ ਰਾਣੀ ਵੀ ਉਹ ਉਠਾਂ ਵਾਲੇ ਸ਼ਹਿਰ ਤੋਂ ਲਿਆਂਦੀ ਐ ਤੇ ਸਾਡੇ ਲੋਕ ਸਿੱਧਾ ਫੀਮ ਕਹਿੰਦੇ ਨੇ ਉਹਨੇ ਥੋੜਾ ਜਿਹਾ ਟੰਗ ਨਾਲ ਕਹਿਤਾ ਉਹ ਜਿਹੜੀ ਡਾਇਰੀ ਫੜੀ ਐ ਨਾ ਉਹਦੇ ਵਿੱਚ ਕੀ ਐ ਜਿਹੜੇ মিডিਆ ਵਾਲੇ ਨੇ ਨਾ ਇਹਨਾਂ ਕੋਲ ਬੇਤੁਕੀਆਂ ਗੱਲਾਂ ਕੋਈ ਤੱਥ ਕੋਈ ਸਬੂਤ ਇਦਾਂ ਦਾ ਨਹੀਂ ਹੁੰਦਾ ਵੀ ਜਿਹੜਾ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਇੱਕ ਦਸਤਾਵੇਜ਼ ਵੱਲੋਂ ਇੱਕ ਐਵੀਡੈਂਸ ਵੱਲੋਂ ਵਜੋਂ ਉੱਥੇ ਉਹਦਾ ਪ੍ਰੂਫ ਕੀਤਾ ਜਾ ਸਕਦਾ ਇਦਾਂ ਦਾ ਕੋਈ ਇਹਨਾਂ ਦੀ ਸਟੇਟਮੈਂਟ ਨਹੀਂ ਹੁੰਦੀ ਡਾਇਰੀ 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 ਬਸ ਰੋਲਾ ਪਾਈ ਜਾਂਦਾ ਹੁਣ ਜਦੋਂ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਕਾਲਾ ਕੀ ਵੇ ਉਹਦੇ ਵਿੱਚ ਰਹੀ ਮੈਂ ਜੀ ਜਿਹਨੂੰ ਖਾ ਕੇ ਧਰਤੀ ਤੇ ਪੈਰ ਨਹੀਂ ਲੱਗਦੇ ਤੇ ਬਹੁਤ ਵੱਡੇ ਵੱਡੇ ਲੀਡਰ ਦਿਹਾੜੇ 'ਚ ਤਿੰਨ ਡੰਕ ਟੋਕਟ ਖਾਂਦੇ ਨੇ ਤੇ ਫਿਰ ਜੋ ਮੂੰਹ 'ਚੋਂ ਆਉਂਦਾ ਹੈ ਬੋਲ ਦਿੰਦੇ ਆ ਜਿਵੇਂ ਸੁੱਖਾ ਕਹਿੰਦਾ ਸੀ ਚੱਕ 3000 ਕਰੋ ਚੱਕ 50000 ਕਰੋ ਪਤਾ ਨਹੀਂ ਕੀ ਕੁਸ਼ ਹੋ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਦਿੱਤਾ ਸੀ ਪਰ ਬੰਡਿਆ ਕਦੋਂ ਜਦੋਂ ਤੋਲਾ ਫੀਮ ਦਾ ਅੰਦਰ ਲੰਘਿਆ ਹੁੰਦਾ ਸੀ ਉਹ ਹੁਣ ਜਿਹੜੇ মিডিਆ ਵਾਲੇ ਇਹਨਾਂ ਨੂੰ ਇੱਕ ਬੇਨਤੀ ਵੀ ਹੈ ਵੀ ਕੋਈ ਇਦਾਂ ਦੀ ਗੱਲ ਕਰ ਲਿਆ ਕਰੋ ਜਿਹੜੀ ਤੁਹਾਡੀ ਕਹੀ ਹੋਈ ਗੱਲ ਨੂੰ ਮਾਣੋਗ ਅਦਾਲਤ ਵੀ ਥੋੜਾ ਬਹੁਤਾ ਯਕੀਨ ਕਰਕੇ ਮੰਨ ਲਵੇ ਜਾਣ ਲਵੇ ਹੁਣ ਡਾਇਰੀ ਦੇ ਵਿੱਚ ਕੀ ਹੈ ਜੀ ਉਹਦੇ ਵਿੱਚ ਅਦੋਂ ਬਾਦ ਕਾਮਰਾ ਦੇ ਲੀਡਰ ਨੇ ਇਹਨੇ ਚਿੱਟੇ ਦਾ ਕੰਮ ਕਰਦੇ ਸੀ ਜਿਹੜੇ ਕਰੋੜਾਂ ਰੁਪਈਆ ਮਹੀਨਾ ਦਿੰਦੇ ਸੀ ਅਦੋਂ ਵੱਧ ਨੀਲੀਆਂ ਪੱਗਾਂ ਵਾਲੇ ਲੀਡਰ ਨੇ ਤੇ ਅਦੋਂ ਵੱਧ ਉਹਦੇ ਵਿੱਚ ਆਪੀਐਸ ਆਫੀਸਰ ਨੇ ડીਸੀ ਹੋਣਗੇ ਥੋੜਾ ਬਹੁਤ ਹੁਣ ਹੁਣ ਲਿਸਟ ਸਾਰੀ ਹੈ ਉਹਦੇ ਵਿੱਚ ਤੇ ਉਹਦੇ ਵਿੱਚ ਇੱਕ ਹਿਸਾਬ ਕਿਤਾਬ ਵੀ ਹੈ ਬਿੱ ਕਿੰਨੇ ਕਰੋੜ ਕਿੱਥੋਂ ਲਿਆ ਕਿੰਨੇ ਕਰੋੜ ਕਿਹਨੂੰ ਦਿੱਤਾ ਇਹ ਵੀ ਸਭ ਕੁਝ ਹੋਣਾ ਹੀ ਹੈ ਅੱਛਾ ਮੈਨੂੰ ਇਹ ਨਹੀਂ ਮਤਲਬ ਹੈਗਾ ਵੀ ਅਕਾਲੀਆਂ ਦਾ ਕਿਹੜਾ ਲੀਡਰ ਹੈ ਕਾਂਗਰਸੀਆਂ ਦਾ ਕਿਹੜਾ ਝਾੜੂਵਾਲਿਆਂ ਦਾ ਕਿਹੜਾ ਇਹਦੇ ਨਾਲ ਕੋਈ ਮਤਲਬ ਨਹੀਂ ਮਤਲਬ ਇਹ ਹੈ ਵੀ ਜਿਹੜਾ ਬੰਦਾ ਬਹੁਤ ਵੱਡੇ ਰੈਂਕ ਦਾ ਪੁਲਿਸ ਅਫਸਰ ਹੋਵੇ ਕਿ ਉਹਦੀ ਕੋਈ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਕਿ ਨਹੀਂ ਜਦੋਂ ਤੁਸੀਂ ਦਸਤਾਰ ਦੀ ਗੱਲ ਕਰਦੇ ਹੋ ਨਾ ਇਹ ਦਸਤਾਰ ਵਾਲੇ ਪੁਲਿਸ ਅਫਸਰ ਨੂੰ ਇੱਕ ਰਾਸ਼ਟਰਪਤੀ ਵੱਲੋਂ ਅਵਾਰਡ ਵੀ ਮਿਲੇ ਯਾਨਕਿ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਚੰਗੀ ਤਰ੍ਹਾਂ ਪਤਾ ਲੋਕਾਂ ਨੂੰ ਵੀ ਰਾਸ਼ਟਰਪਤੀ ਵੱਲੋਂ ਅਵਾਰਡ ਵੀ ਮਿਲਿਆ ਹੋਇਆ ਹੁਣ ਜਦੋਂ ਤੁਸੀਂ ਪੱਗ ਦੀ ਗੱਲ ਕਰਦੇ ਹੋ ਕਿ ਉਦੋਂ ਸਿਰ ਤੇ ਬੰਨੀ ਹੋਈ ਪੱਗ ਤੁਹਾਨੂੰ ਸਮਝਾਉਗੀ ਵੀ ਇਦਾਂ ਦੇ ਕਾਲੇ ਕਾਰਨਾਮੇ ਇਦਾਂ ਨੇ ਕਰਤੂਤਾ ਨਾ ਕਰੋ ਪੱਗ ਦੀ ਲਾਜ ਪੱਗ ਦੀ ਸ਼ਰਮ ਤਾਂ ਤੁਹਾਨੂੰ ਹੋਣੀ ਚਾਹੀਦੀ ਆ ਨਾ ਵੀ ਮੇਰੇ ਸਿਰ ਤੇ ਦਸਤਾਰ ਹੈ ਮੈਂ ਉਹ ਜੇ ਕੋਈ ਕੰਮ ਨਾ ਕਰਾਂ ਇਹੋ ਜੇ ਕਰਮ ਨਾ ਕਰਾਂ ਜਿਹਦੇ ਨਾਲ ਦਸਤਾਰ ਦੀ ਵੀ ਇਨਸਲਟ ਹੋਣੀ ਹੈ ਤੇ ਕਰਨ ਵਾਲੇ ਦੀ ਵੀ ਛੇਤਰ ਪੈ ਗੇ ਇਹ ਤਾਂ ਉਸ ਬੰਦੇ ਨੂੰ ਖਿਆਲ ਚਾਹੀਦਾ ਮੈਂ ਬੇਨਤੀ ਕਰ ਦਿੰਦਾ ਜੀ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਮਿਉ ਡਾਇਰੀ ਦੇ ਵਿੱਚ ਕਿਹੜੇ ਲੀਡਰ ਦਾ ਨਾਮ ਹੈ ਕਿਹੜੇ ਅਫਸਰ ਦਾ ਨਾਮ ਹੈ ਪਰ ਜਿੰਨਾ ਜਿੰਨਾ ਸਰਕਾਰਾਂ ਦੇ ਵਿੱਚ ਡੀਆਈਜੀ ਹਰਜਨ ਸਿੰਘ ਭੁੱਲਰ ਰਹੇ ਨੇ ਕੰਮ ਕਰਦੇ ਰਹੇ ਨੇ ਤੇ ਇਹ ਜ਼ਰੂਰੀ ਹੈ ਵੀ ਉਹਨਾਂ ਲੀਡਰਾਂ ਦੇ ਨਾਲ ਤਾਰਾਂ ਜੁੜਦੀਆਂ ਹਨ बड़े-बड़े अवसरों ਦੇ ਨਾਲ ਤਾਰਾਂ ਜੋੜਦਿਆਂ ਨੇ ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਈਆ ਲਿਆ ਗਿਆ ਚਿੱਟਾ ਵੇਚਣ ਵਾਸਤੇ ਫੀਮ ਵੇਚਣ ਵਾਸਤੇ ਟੁੱਕੀ ਵੇਚਣ ਵਾਸਤੇ ਇਹਦੇ ਕੋਈ ਦੋਰਾਹਮਤ ਹੈ ਨਹੀਂ ਪਰ ਇੱਕ ਵੀ ਲੀਟਰ ਜਿਹਨੇ ਉਹਦੇ ਖਿਲਾਫ ਬਿਆਨ ਦਿੱਤਾ ਹੋਵੇ ਤਾਂ ਤੁਸੀਂ ਨਾਂ ਲੈ ਕੇ ਦੱਸ ਦਿਓ ਮੈਨੂੰ ਮਾੜਾ ਜਿਹਾ ਖੈਰਾ ਬੋਲਿਆ ਉਹ ਕਿਉਂ ਬੋਲਿਆ ਕਿਉਂਕਿ ਉਹ ਵਿਚਾਰੇ ਮੰਤਰੀ ਤਾਂ ਬਣੇ ਨਹੀਂ ਆਪਣੀ ਜ਼ਿੰਦਗੀ ਵਿੱਚ ਐਮ ਐਲ ਰਹੇ ਨੇ ਤੇ ਐਮ ਐਲ ਨੂੰ ਪੁੱਛਦਾ ਕੋਈ ਨਹੀਂ ਹੁਣ ਜੇ ਡੀ ਆਈ ਜੀ ਦੀ ਘਟੋ ਘਟ ਜਾਂ ਐਸ ਐਸ ਪੀ ਦੀ ਘਟੋ ਘਟ ਨੇੜਤਾ ਹੋਊਗੀ ਤਾਂ ਕਿਸੇ ਮੰਤਰੀ ਦੇ ਨਾਲ ਹੋਊਗੀ ਐਮ ਐਲ ਤਾਂ ਜ਼ਿਲ੍ਹੇ ਦੇ ਵਿੱਚ ਕਈ ਜ਼ਿਲ੍ਹੇ ਵਿੱਚ 3 ਨੇ ਕਈਆਂ ਵਿੱਚ 4 ਨੇ ਕਈਆਂ ਵਿੱਚ 8 9 ਨੇ ਐਮਐਲਏ ਥੋੜੀ ਸੁਣਨੀ ਐ ਐਸਐਸਪੀ ਨੇ ਜਾਂ ਆਈਜੀ ਨੇ ਜਾਂ ਡੀਆਈਜੀ ਨੇ ਉਹ ਤਾਂ ਮੰਤਰੀਆਂ ਨੇ ਸੁਣੋ ਤੇ ਖੈਰਾ ਨੂੰ ਹਿੱਸਾ ਪੱਤੀ ਮਿਲਿਆ ਨਹੀਂ ਹੋਣਾ ਤੇ ਉਹ ਤਾਂ ਬੋਲ ਗਏ ਜੇ ਕਿਤੇ ਮੰਤਰੀ ਹੁੰਦੇ ਖੈਰਾ ਸਾਹਿਬ ਫਿਰ ਹਿੱਸਾ ਪੱਤੀ ਮਿਲਿਆ ਹੋਣਾ ਸੀ ਫਿਰ ਕਿਉਂ ਬੋਲਣਾ ਸੀ ਉਹਨਾਂ ਨੇ ਵੀ ਮਤਲਬ ਕੋਈ ਵੀ ਲੀਡਰ ਰਾਣੀਆਂ ਸਰਕਾਰਾਂ ਵਿੱਚੋਂ ਨਹੀਂ ਬੋਲਿਆ ਹੁਣ ਇਹ ਵੀਡੀਓ ਸੁਣ ਕੇ ਕਹਿਣਗੇ ਵੀ ਮੌਜੂਦਾ ਸਰਕਾਰ ਵਿੱਚੋਂ ਕੌਣ ਬੋਲਿਆ ਮੌਜੂਦਾ ਸਰਕਾਰ ਨੂੰ ਕੋਈ ਲੋੜ ਹੀ ਨਹੀਂ ਜੇ ਉਹਨਾਂ ਨੇ ਆਪਣੇ ਡੀਆਈਜੀ ਨੂੰ ਬਚਾਉਣਾ ਹੁੰਦਾ ਤਾਂ ਕਿ ਮੌਜੂਦਾ ਸਰਕਾਰ ਦੀ ਇੰਟੈਲੀਜੈਂਸ ਕੰਮ ਨਹੀਂ ਕਰਦੀ ਕੱਲੇ-ਕੱਲੇ ਦਾ ਪਤਾ ਹੁੰਦਾ ਵੀ ਕਿੱਥੇ ਰੇਡ ਕਿਹੜੀ ਏਜੰਸੀ ਨੇ ਕਿਹੜੇ ਅਫੀਸਰ ਦੇ ਘਰ ਕਿਹੜੇ ਮੰਤਰੀ ਦੇ ਘਰ ਮਾਰਨੀ ਹੈ ਚੰਗੀ ਤਰ੍ਹਾਂ ਪਤਾ ਹੁੰਦਾ ਉਹ ਬਚਾ ਲੈਂਦੇ ਨਹੀਂ ਬਚਾਇਆ ਅਗਲੇ ਨੇ ਕਿਉਂ ਬਚਾਉਣ ਬਚਾਉਣਾ ਚਾਹੀਦਾ ਵੀ ਨਹੀਂ ਜਿਹੜਾ ਟੰਗਿਆ ਗਿਆ ਉਹ ਟੰਗਿਆ ਗਿਆ ਇਹਦਾ ਜਿਹੜਾ ਬੰਦਾ ਐਡੇ ਵੱਡੇ ਕੁਰਸੀ ਤੇ ਬੈਠਾ ਜਿਹਨੂੰ ਜਿਹਦੇ ਕੋਲ ਐਡਾ ਵੱਡਾ ਉਹਦਾ ਇਹ ਤਾਂ ਉਹਨੇ ਸੋਚਣਾ ਹੈ ਦੀ ਮੈਂ ਕੀ ਕਰ ਰਿਹਾ ਇਹਦਾ ਖਮਾਜਾ ਕਿਹਨੂੰ ਭੁਗਤਣਾ ਪਊ ਹੁਣ ਜੇਲ੍ਹ ਵਿੱਚ ਭਵੰਤਮਾਨ ਥੋੜੀ ਹੈ ਜੇਲ੍ਹ ਬੇਤਾ ਡੀਆਈਜੀ ਸਾਹਿਬ ਨੇ ਹੁਣ ਮੁਲਾਕਾਤਾਂ ਕੌਣ ਕਰਨ ਜਾਊਗਾ ਅਕਾਲੀ ਜਾਣਗੇ ਜਾਂ ਕਾਂਗਰਸੀ ਜਾਣਗੇ ਹੁਣ ਜਿਹੜੀ ਡਾਇਰੀ ਹੈ ਨਾ ਮੈਂ ਉਹਦੀ ਗੱਲ ਕਰ ਰਿਹਾ ਉਹਦੇ ਵਿੱਚ ਬਹੁਤ ਕੁਝ ਬੋਲੂਗਾ ਬਹੁਤ ਕੁਝ ਬੋਲੂਗਾ ਉਹਦੇ ਵਿੱਚ ਆਹ ਨੀਲੀ ਪੱਗ ਵਾਲਾ ਕੌਣ ਹੈ ਜੀ ਇਹ ਅਕਾਲੀਆਂ ਦਾ ਮੰਤਰੀ ਹੈ ਇਹਦੇ ਘਰੋਂ ਬੈਗ ਜਾਂਦੇ ਸੀ ਆਉਂਦੇ ਸੀ ਉਹ ਲਿਖਿਆ ਹੋਇਆ ਸਾਰਾ ਕੁਝ ਆ ਮੰਤਰੀ ਕਿਹਦੇ ਜੀ ਇਹ ਕਾਂਗਰਸੀਆਂ ਦਾ ਉਹ ਦੇਖ ਰੋਮੀ ਤੈਂ ਬੈਕ ਜਾਂਦੇ ਹੁੰਦੇ ਸੀ ਤਾਂ ਨੀ ਕੋਈ ਲੀਡਰ ਬੋਲਿਆ ਵੀ ਡੀ ਆਈ ਜੀ ਧਰਜਨ ਸਿੰਘ ਭੁੱਲਰ ਦੇ ਘਰੋਂ ਇੰਨੇ ਕਰੋੜ ਕਿਉਂ ਖੜਿਆ ਗਿਆ ਇੰਨੀਆਂ ਮਹਿੰਗੀਆਂ ਕੜੀਆਂ ਕਿਉਂ ਪੜੀਆਂ ਗਈਆਂ ਸਮਰਾਲਾ ਫਾਰਮ ਹਾਊਸ ਤੋਂ ਮਹਿੰਗੀ ਸ਼ਰਾਬ ਦੀਆਂ ਬੋਤਲਾਂ ਕਿਉਂ ਪੜੀਆਂ ਗਈਆਂ ਕੋਈ ਨਹੀਂ ਬੋਲਿਆ ਅਛਾ ਲੈ ਹੁਣ ਗੱਲ ਹੋਰ ਚੇਤੇ ਆ ਗਈ ਗੱਲ ਆਉਣੀ ਏ ਚੇਤੇ ਹੁ ਜਿਹੜਾ ਫਾਰਮ ਹਾਊਸ ਹੈ ਨਾ ਸਮਰਾਲੇ ਵਾਲਾ ਉਥੇ ਨੀਲੀਆਂ ਪੱਗਾਂ ਵਾਲੇ ਗਲਾਸੀ ਖੜਕਾਉਂਦੇ ਰਹੇ ਐ ਜੀ ਤੇ ਕਾਂਗਰਸੀ ਵੀ ਖੜਕਾਉਂਦੇ ਨੇ ਕਿਉਂ ਬੋਲੂ ਨਾ ਅਗਲੇ ਜੇ ਕਈ ਵਾਰੀ ਬੰਦਾ ਫਾਰਮ ਹਾਊਸ ਦੇ ਕਮਰੇ ਦੀ ਪਕੜ ਵਿੱਚ ਆ ਗਿਆ ਫਿਰ ਬਣੂ ਕੀ ਜੇ ਸਫਾਈ ਦੇਤੀ ਬੀ ਡੀ ਆਈ ਜੀ ਹਰਚੰਦ ਸਿੰਘ ਭੁੱਲਰ ਤਾਂ ਭਲੇ ਮਾਨਸ ਨੇ ਇਦਾਂ ਦੇ ਬੰਦੇ ਐ ਨਹੀਂ ਅਗਲੇ ਨੇ ਵੀਡੀਓ ਕੱਢ ਕੇ ਭੇਜਣੀਆਂ WhatsApp ਤੇ ਵੀ ਆਹ ਦੇਖੋ ਜੀ ਇਹ ਅਕਾਲੀਆਂ ਦਾ ਮੰਤਰੀ ਹੈ ਤੇ ਇਹ ਅਛਲ ਇੱਕ ਹੋਰ ਗੱਲ ਕਹਤੇ ਆਗੀ ਜਿਹੜੇ ਸੀਵੀਆਈ ਦੇ ਵਕੀਲ ਸਾਹਿਬ ਨੇ ਨਾ ਉਹ ਕਹਿੰਦੇ ਕਹਿੰਦੇ ਜੇ ਦੋਕ ਦਿਨ ਪਹਿਲਾਂ ਰੇਡ ਵੱਜ ਜਾਂਦੀ ਨਾ ਤਾਂ ਕਹਿੰਦੇ ਡੀਆਈਜੀ ਸਾਹਿਬ ਨੂੰ ਕਿਸੇ ਹੋਟਲ ਵਿੱਚੋਂ ਫੜਨਾ ਸੀ ਹੋਟਲ ਵਿੱਚੋਂ ਕਿਉਂ ਫੜਨਾ ਸੀ ਇਹ ਗੱਲ ਕਰਨ ਦੀ ਲੋੜ ਨਹੀਂ ਅੱਛਾ ਸੁਚੇਾ ਸਿੰਘ ਲਗਾਹ ਮੰਤਰੀ ਨੇ ਉਹਨਾਂ ਦਾ ਜ਼ਿਕਰ ਕਰ ਦੇਣਾ ਵੀ ਹੋਟਲਾਂ ਵਿੱਚ ਕਿਉਂ ਫੜਨਾ ਸੀ ਕੀ ਕਰਦੇ ਸੀ ਇਹ ਜ਼ਿਕਰ ਤੋਂ ਤੁਸੀਂ ਸਮਝ ਜਾਣਾ ਸਾਰਾ ਯਾਨੀ ਕਿ ਆਕਰਤੂਤਾ ਸੀ ਅਸ਼ਾ ਜੀ ਮੈਂ ਬੇਨਤੀ ਕਰ ਦਿੰਦਾ ਮੈਂ ਡੀਆਜੀ ਸਾਹਿਬ ਨੂੰ ਨਹੀਂ ਕੁਝ ਕਹਿ ਰਿਹਾ ਕਦੇ ਵੀ ਨਹੀਂ ਉਹਨਾਂ ਦਾ قصور ਕੋਈ ਨਹੀਂ ਇਹ ਸੁਣ ਕੇ ਵੀ ਮਿਰਚਾਂ ਲੱਗਣੀਆਂ ਚਲੂਣੇ ਲੜਨ ਨੇ ਕਈਆਂ ਨੂੰ ਇਹ ਜ਼ਿੰਮੇਵਾਰੀ ਕਿਹਦੀ ਸੀ ਜਿਹੜੇ ਮੌਕੇ ਦੇ ਮੰਤਰੀ ਐਮਐਲਏ ਜਿਹੜੀ ਮੌਕੇ ਦੀ ਸਰਕਾਰ ਸੀ ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਵੀ ਤੁਸੀਂ ਉਸ ਵਕਤ ਇਹ ਖੁੱਲ ਕਿਉਂ ਦਿੱਤੀ ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਕੋਈ ਐਸਐਸਪੀ ਕੋਈ ਡੀਆਈਜੀ ਕੋਈ ਆਈਜੀ ਕੋਈ ਡੀਸੀ ਚੋਂ ਵੀ ਕਰ ਦੇ ਸਮਝਦੇ ਨਾ ਇਸ ਗੱਲ ਨੂੰ ਜੇ ਐਮਐਲਏ ਦਾ ਡੰਡਾ ਕੰਮ ਕਰਦਾ ਹੋਵੇ ਸਵਾਲ ਹੀ ਪੈਦਾ ਨਹੀਂ ਹੁੰਦਾ ਗਲਤੀ ਤਾਂ ਅਕਾਲੀਆਂ ਤੇ ਕਾਂਗਰਸਾਂ ਦੀਆਂ ਤੰਗ ਦਸੀਆਂ ਦੀਆਂ ਕੋਈ ਝਾੜੂ ਵੀ ਹੋਊਗੀ ਦੋਤੋ ਤਾਂ ਕੋਈ ਨਹੀਂ تھے ਝਾੜੂ ਵਾਲੇ ਮੰਤਰੀ ਵੀ ਕੁਝ ਹੋ ਸਕਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੋਈ ਡਾਊਟ ਨਹੀਂ ਪਰ ਜਿਹੜੇ ਵੱਡੇ ਕਾਰਨਾਮੇ ਹੋਏ ਨਾ ਕਾਲੇ ਕਾਰਨਾਮੇ ਉਹ ਭਵੰਤਵਾਂ ਦੀ ਸਰਕਾਰ ਤੋਂ ਪਹਿਲਾਂ ਹੋਏ ਨੇ ਜੀ ਅਕਾਲੀਆਂ ਦੀ ਸਰਕਾਰ ਦੇ ਵਿੱਚ ਤੇ ਕਾਂਗਰਸ ਦੀ ਸਰਕਾਰ ਦੇ ਵਿੱਚ ਇਹ ਸਚਾਈ ਹੈ ਚਲੋ ਮੈਂ ਤਾਂ ਤਿੰਨ ਜ਼ਿਕਰ ਕੀਤੇ ਆ ਜੀ ਤੇ ਚੌਥਾ ਜ਼ਿਕਰ ਕੀਤਾ ਮੀਡੀਏ ਦਾ ਵੀ ਗੱਲਬਾਤ ਇਸ ਤਰੀਕੇ ਨਾਲ ਕਰਿਆ ਕਰੋ ਤੁਹਾਡੀ ਕਹੀ ਹੋਈ ਗੱਲ ਨੂੰ ਮਾਜੋਗ ਅਦਾਲਤ ਦੇ ਵਿੱਚ ਇੱਕ ਸਬੂਤ ਵੱਲੋਂ ਜਨ ਕਿ ਸਬੂਤ ਵਜੋਂ ਮੰਨਿਆ ਜਾਵੇ ਜਿਹੜੀਆਂ ਤਿੰਨ ਗੱਲਾਂ ਕਹੀਆਂ ਨੇ ਉਹ ਇੱਕ ਤਾਂ ਮਹਿੰਗੀਆਂ ਘੜੀਆਂ ਦੀ ਗੱਲ ਕਹੀ ਵੀ ਚਰਚਾ ਕਿਉਂ ਹੋ ਰਹੀ ਹੈ ਇੱਕ ਬਜ਼ੁਰਗ ਦੀ ਅੱਜ ਵੀਡੀਓ ਸੁਣੀ ਸੀ ਉਹ ਕਹਿੰਦਾ ਇੱਕ ਬੰਦਾ ਦੋ ਘੜੀਆਂ ਰੱਖ ਲਵੇ ਪਰ ਇੱਕ ਕੋਲੇ 35 35 40 40 ਘੜੀਆਂ ਉਹ ਵੀ ਲੱਖਾਂ ਕਰੋੜਾਂ ਚ ਇਹ ਕਿੱਧਰ ਨੂੰ ਜਾ ਰਹੀ ਹੈ ਗੱਲ ਤੇ ਦੂਜੀ ਗੱਲ ਮੈਂ ਕਹੀ ਸੀ ਵੀ ਜੜੀਆਂ ਸਮਰਾਲਾ ਫਾਰਮ ਹਾਊਸ ਤੋਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ ਹਾਲਾਂਕਿ ਅਕਸਾਈਜ ਐਕਟ ਦੇ ਅਧੀਨ ਪਰਚਾ ਹੋ ਗਿਆ ਉਹ ਸੀਵੀਆਈ ਜਾਂਚ ਕਰ ਰਹੀ ਹੈ ਵੀ ਉਹ ਜੜੀਆਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਨੇ ਮਹਿੰਗੇ ਬ੍ਰਾਂਡ ਨੇ ਉਹ ਕਿੱਦਾਂ ਆਏ ਵੀ ਉਹ ਸ਼ਰਾਬਦੀਆਂ ਕੰਪਨੀਆਂ ਵੱਲੋਂ ਵੀ ਬੈਗ ਭਰ-ਭਰ ਕੇ ਆਉਂਦੇ ਸੀ ਵੀ ਉਹ ਬੈਗ ਫਾਰਮੋਸ ਤੇ ਆ ਕੇ ਕਿਹੜੇ ਮੰਤਰੀ ਦੇ ਘਰ ਜਾਂਦੇ ਸੀ ਇਹ ਸਾਰਾ ਕੋਈ ਜਿਹੜੀ ਡਾਇਰੀ ਹੈ ਜਦੀ ਚਰਚਾ ਹੋ ਰਹੀ ਹੈ ਉਹਦੇ ਵਿੱਚੋਂ ਨਿਕਲੋ ਆਹ ਡਾਇਰੀ ਮੇਰੇ ਸਾਹਮਣੇ ਪਈ ਹੈ ਜੀ ਇਹ ਜਦੋਂ ਮਰਜ਼ੀ ਦੇਖ ਸਕਦੇ ਹੋ ਤੁਸੀਂ ਇਹ ਇੱਥੇ ਪਈ ਰਹਿੰਦੀ ਹੈ ਇਹਦੇ ਸਬੂਤ ਵੀ ਨੇ ਸਾਡੇ ਕੋਲੇ ਇੰਦਾ ਹੀ ਪਈ ਰੋ ਇਹਦੇ ਵਿੱਚ ਮੈਂ ਕੀ ਲਿਖਿਆ ਮਿੱਟੀਟਾ ਕੌਣ ਵੇਚਦਾ ਸੀ ਖਰਾਮ ਖੋਰ ਕੌਣ ਸੀ ਇਹੀ ਲਿਖਿਆ ਮੈਂ ਇਹਦੇ ਵਿੱਚ ਹੋਰ ਕੁਝ ਨਹੀਂ ਲਿਖਿਆ ਜਿਆ ਬਹੁਤੇ ਨੰਬਰ ਲਿਖੇ ਹੋਏ ਨੇ ਜਿਹੜੇ ਮੈਨੂੰ ਫੋਨ ਆਉਂਦੇ ਨੇ ਤੁਮ ਕੀ ਹੁੰਦੀਆਂ ਉਹ ਹੀ ਲਿਖਿਆ ਕਿਉਂਕਿ ਡੈਰੀ ਵੀ ਕਾਲੀ ਹੈ ਤੇ ਉਹਦੇ ਵਿੱਚ ਕਾਲੇ ਕਾਰਨਾਮੇ ਵੀ ਹੈ ਖੀਮ ਖਾ ਕੇ ਧਰਤੀ ਤੇ ਪੈਰ ਨਹੀਂ ਲੱਗਦੇ ਕਿਤੇ ਡੈਰੀ ਵਾਲੇ ਕਾਰਨਾਮੇ ਪੜਲੇ ਪੜੇ ਗਏ ਰਾਤਾਂ ਨੂੰ ਨੀਂਦ ਨਹੀਂ ਆਉਣੀ ਨੀਂਦ ਕਿਹਨਾਂ ਨੂੰ ਨਹੀਂ ਆਉਣੀ ਕੁਝ ਇੱਕ ਕਾਲੀਆਂ ਨੂੰ ਕੁਝ ਇੱਕ ਕਾਂਗਰਸੀਆਂ ਨੂੰ ਹੋ ਸਕਦਾ ਦੋ ਚਾਰ ਝਾੜੂ ਵਾਲੇ ਵੀ ਹੋਣ ਬਖਸ਼ ਦੇਣੀ ਆਪਾਂ ਕਿਸੇ ਨੂੰ ਅਸੀਂ ਪੰਜਾਬ ਦੀ ਗੱਲ ਕਰਨੀ ਹੈ ਜਿਹੜਾ ਵੀ ਅਫਸਰ ਜਿਹੜਾ ਵੀ ਲੀਡਰ ਪੰਜਾਬ ਦਾ ਦੇੜਾ ਘਰ ਕਰਨ ਵਾਅਦੇ ਇਹ ਕਰਤੂਤਾਂ ਕਰਦਾ ਉਹਨੂੰ ਕਿਉਂ ਬਖਸ਼ੀਏ ਜੀ ਅਸੀਂ ਢੇਲ ਦੇ ਕੇ ਛੱਡਣ ਪਰ মিডিਏ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਤਕੜੇ ਹੋ ਕੇ ਐ ਚੰਗੀ ਤਰ੍ਹਾਂ ਗੜ ਕੇ ਬੋਲੋ ਤੁਹਾਡੀ ਕਹੀ ਹੋਈ ਗੱਲ ਦਾ ਜਿਹੜਾ ਸਬੂਤ ਹੈ ਨਾ ਉਹ ਅਦਾਲਤ ਮੰਨ ਲਵੇ ਐਵੇਂ ਰੋਲ ਖਿਡੋੜਾ ਪਾ ਕੇ ਫਾਇਦਾ ਕੋਈ ਨਹੀਂ ਸਸਪੈਂਡ ਕੀਤਾ ਹੋਇਆ ਹੈ ਡੀਆਈਜੀ ਹਰਜਨ ਸਿੰਘ ਭੁੱਲਰ ਨੂੰ ਤੇ ਜੇ ਕਿਤੇ ਜਵਾਨਤ ਹੋ ਗਏ ਤਾਂ ਬਹਾਲ ਵੀ ਕਰ ਲੈਣਗੇ ਜਦੋਂ ਬਹਾਲ ਹੋਗੇ ਫਿਰ ਹੋ ਸਕਦਾ ਡੰਡਾ ਕਿੱਧਰ ਨੂੰ ਚਲਾਉਣਗੇ ਪਰ ਮੁਸ਼ਕਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ